ਹਾਂਜੀ ਦੋਸਤੋ, ਜਿਵੇਂ ਹੁਣ ਆਪਾਂ ਨੂੰ ਪਤਾ ਹੈ ਡੀ ਏ ਪੀ ਦੀ ਪਿਛਲੇ ਸਾਲਾਂ ਨੂੰ ਖਿੱਚ ਬਣੀ ਹੋਈ ਹੈ, ਤਾਂ ਉਵੇਂ ਤੁਹਾਨੂੰ ਬਾਰਾਂ ਬੱਤੀ ਸੋਲਾਂ ਬਾਰੇ ਦੱਸਿਆ ਸੀ ਪਿਛਲੀਆਂ ਵੀਡੀਓ 'ਚ, ਜਦੋਂ ਇਹ ਆਮ ਮਿਲਦੀ ਸੀ ਤਾਂ ਉਦੋਂ ਐਂ ਲਾ ਲਓ ਵੀ ਕੋਈ ਕਿਸਾਨ ਇਹਨੂੰ, ਕਿਸਾਨ ਵੀਰ ਇਹਨੂੰ ਜਾਣਦਾ ਵੀ ਨਹੀਂ ਸੀਗਾ ਬਾਰਾਂ ਬੱਤੀ ਸੋਲਾਂ ਬਾਰੇ। ਤਾਂ ਕਈ ਕਿਸਾਨ ਵੀਰਾਂ ਨੇ ਚਲੋ ਕਿੱਲਾ ਦੋ ਕਿੱਲਾ ਬੀਜ ਕੇ ਦੇਖਿਆ ਤਾਂ ਇਹਦੇ ਰਿਜ਼ਲਟ ਬਹੁਤ ਵਧੀਆ ਆਇਆ, ਪੰਜ ਸੱਤ ਮਣ ਝਾੜ ਕਣਕ ਦੇ ਅਤੇ ਝੋਨੇ ਦੇ ਵਧੇ। ਇਸ ਅਤੇ ਹੁਣ ਇਹ ਜਿਹੜੀ ਬਾਰਾਂ ਬੱਤੀ ਸੋਲਾਂ ਮਿਲ ਨਹੀਂ ਰਹੀ, ਸਮਾਨ ਨਾਲ ਵੀ ਨਹੀਂ ਮਿਲ ਰਹੀ, ਇੰਨੀ ਡਿਮਾਂਡ ਵੱਧ ਗਈ, ਨਾਲੇ ਸਾਢੇ ਅਠਾਰਾਂ ਉੱਨੀ ਸੌ ਦਾ ਗੱਟਾ ਹੋ ਗਿਆ। ਅਤੇ ਉਵੇਂ ਜਿਵੇਂ ਨਰਮੇ ਦਾ ਬੀਜ ਹੁੰਦਾ ਸੀ ਸੱਤ ਸੌ ਤਿਹੱਤਰ ਛਿਹੱਤਰ, ਜੇ ਅਸੀਂ ਲੈਂਦੇ ਸੀਗੇ ਪੰਜ ਪੇਟੀਆਂ ਤਾਂ ਕਹਿੰਦੇ ਵੀ ਨਾਲ ਇੱਕ ਪੇਟੀ ਟਾਟਾ ਦਿੱਗਜ ਲੈਣੀ ਪਊਗੀ। ਹੁਣ ਉਲਟ ਪਾਸਾ ਹੋ ਗਿਆ, ਹੁਣ ਜੇ ਟਾਟਾ ਦਿੱਗਜ ਮੰਗਦੇ ਆ ਪੰਜ ਪੇਟੀਆਂ ਤਾਂ ਕਹਿੰਦੇ ਇੱਕ ਪੇਟੀ ਸੱਤ ਸੌ ਤਿਹੱਤਰ ਜਾਂ ਛਿਹੱਤਰ ਲੈਣੀ ਪਊ। ਇਸ ਕਰਕੇ ਕਿਸਾਨ ਵੀਰੋ, ਇਹ ਜਿਵੇਂ ਨਵੀਂ ਆਈ ਹੈ ਟੀ ਐਸ ਪੀ, ਇਹ ਵੀ ਕਿੱਲਾ ਦੋ ਕਿੱਲੇ ਜ਼ਰੂਰ ਬੀਜ ਕੇ ਦੇਖੋ। ਇਹ ਵੀ ਬਹੁ ਆਉਣ ਵਾਲੇ ਸਾਲਾਂ 'ਚ ਬਹੁਤ ਵਧੀਆ ਖਾਦ ਹੋਊਗੀ, ਕਿਉਂਕਿ ਇਹਦੇ ਵਿੱਚ D D phosphorus D A P ਉਨੀ ਮਾਤਰਾ 'ਚ ਹੀ ਹੈ, ਇਹਦੇ ਵਿੱਚ ਕੈਲਸ਼ੀਅਮ ਹੈ ਅਤੇ ਹਾਂ ਇਹਦੇ ਵਿੱਚ ਯੂਰੀਆ ਹੈ ਨਹੀਂ। ਯੂਰੀਆ ਜ਼ਰੂਰ ਉੱਨੀ ਵੀਹ ਕਿੱਲੋ ਦਾ ਆਪ ਨੂੰ ਪਹਿਲਾਂ ਛਿੱਟਾ ਦੇਣਾ ਪਊਗਾ। ਮੈਂ ਇਹ ਨਹੀਂ ਕਹਿੰਦਾ ਇਹਦੇ ਨਾਲ ਝਾੜ ਵਧਣਗੇ, ਇਹ ਜ਼ਰੂਰ ਹੈ ਵੀ ਕੈਲਸ਼ੀਅਮ ਦਾ ਜਿਵੇਂ ਨਾਲ ਕਣਕ ਦਾ ਨਾੜ ਵੀ ਮੋਟਾ ਰਹੂਗਾ ਅਤੇ ਆਪ ਨੂੰ ਜ਼ਮੀਨ ਦਾ ਜਿਹੜਾ ਹੈਗਾ ਉਹ ਤੱਤ ਵੀ ਪੂਰਾ ਹੋਊਗਾ। ਇਸ ਕਰਕੇ ਬੇਨਤੀ ਹੈ ਕਿਸਾਨ ਵੀਰੋ, ਕਿੱਲਾ ਦੋ ਕਿੱਲੇ ਜ਼ਰੂਰ ਬੀਜ ਕੇ ਦੇਖਿਆ ਕਰੋ। ਇਹ ਨਹੀਂ ਹੈਗਾ ਜੇ ਆਪਾਂ ਨੂੰ ਸਮਾਨ ਨਾਲ ਇਹਦੇ ਨਾਲ ਲੱਗ ਕੇ ਆ ਗਿਆ ਫੇਰ ਹੀ ਬੀਜਾਂਗੇ।